ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗਿਆ ਸ਼ੁਰੂਆਤ ਕਰਨ। ਮੰਜੀ ਪਰ ਕੱਢ ਲਿਆ ਬਾਈ ਸਮਾਨ ਸਾਰਾ। ਤਾਰ ਭੁੱਲੇ ਦੇ ਆਪਾਂ ਬਾਈ, ਤਾਰ ਲਿਆਏ ਆ ਜਾ ਕੇ। ਡੇਢ ਐਮ ਐਮ ਦਾ ਇੱਕ ਰੋਲ ਲਿਆਏ ਆ, ਇੱਕ ਲਿਆਏ ਆ ਪੀਲੀ ਤਾਰ ਦਾ ਟੁਕੜਾ ਬਾਰਾਂ ਮੀਟਰ ਦਾ, ਰੰਗਦਾਰ ਲਿਆਏ ਆ। ਹੌਲੈਂਡ ਦਾ ਲਾਇਆ ਬਾਈ ਨੰਬਰ। ਸਮਾਨ ਬਾਈ ਆਪਾਂ ਨੇ ਮੋੜਨਾ ਕਰਿਆ ਵਾ ਜਿਹੜਾ ਬਚੇਗਾ ਬਾਈ। ਹੌਰਨ ਵੀ ਆਪਾਂ ਵੱਧ ਲਿਆਏ ਤੇ ਲਾਈਟਾਂ ਲੂਟਾਂ ਸਾਰਾ ਸਮਾਨ ਖੁੱਲ੍ਹਾ। ਜੀਰਾ ਵੀਰ ਆ ਗਿਆ ਆਪਣਾ, ਮਸੋਂ ਆਇਆ ਬਾਈ ਮਿੰਨਤਾਂ ਕਰਾ ਕੇ, ਇੱਕ ਹਫ਼ਤੇ ਮੈਂ ਆਇਆ। ਹੌਲੈਂਡ ਦਾ ਲਾਇਆ ਨੰਬਰ ਬਾਈ। ਹੌਲੈਂਡ ਨੇ ਜਾਣਾ ਗੰਨਾ ਲੈ ਕੇ ਪਹਿਲਾਂ, ਕੀ ਲਾਈਟਾਂ ਲੂਟਾਂ ਹੋ ਜਾਏਗੀਆਂ। ਸਾਰੀ ਤਿਆਰੀ ਖਿੱਚਾਂ ਇਸਕੀ ਫੁੱਲ, ਲਾਈਟਾਂ, ਹੌਰਨ, ਰਲੇਆਂ, ਜੋ ਵੀ ਪਵੇਗਾ ਸਮਾਨ ਲਾ ਕੇ। ਧਿਆਨੇ ਨੂੰ ਭੇਜਾਂ ਬਾਈ ਘਨੌਰ ਨੂੰ, ਲਾਈਟਾਂ ਗਏ ਟਾਂਕੇ ਲਿਆਵੇ ਲਵਾ ਕੇ ਜਿਹੜੀਆਂ ਟੁੱਟੀ ਵੀਆਂ। ਇੱਕ ਕਲੰਪ ਭੁੱਲ ਗਏ ਤੇ ਕੱਲ੍ਹ ਕਲੰਪ ਲੈ ਕੇ ਆਵੇਗਾ। ਬਲਕਾਰ ਪਹੁੰਚ ਗਿਆ ਬਾਈ, ਗਲੀਆਂ ਮਾਰ ਰਿਹਾ ਮਗਰਾਡਾ ਮਾ, ਗਲੀਆਂ ਕੱਢ ਰਿਹਾ ਬਾਈ ਲਾਈਟਾਂ ਲਾਣੇ ਨੂੰ, ਤਾਰਾਂ ਪਾਣੇ ਨੂੰ। ਨਹੀਂ ਲਾਈਟਾਂ ਤਾਰ ਦੇਂਗੇ ਬਾਈ, ਇਹਨਾਂ ਨੇ ਚਲੇ ਨਾ ਚਲਾਵਾਂ ਛਾਤਰੀਆਂ ਕੰਬਾ ਜ਼ਿਆਦਾ, ਲਾਈਟਾਂ ਖਰਾਬ ਹੋਈ ਆ। ਹਾਂ, ਮਗਰਾਡਾਂ ਪਰ ਜਿੱਥੇ ਨਿੱਗਰ ਚੀਜ਼ਾਂ ਉੱਥੇ ਲਾਈਟਾਂ ਲਾਵਾਂਗੇ ਆਪਾਂ। ਹਾਂਜੀ ਵੀਰ, ਕਿਆ ਕਰਿਆ ਕਿਆ ਕਰਿਆ?
ਬਾਈ ਹੋਰਨ ਵਜਾ ਕੇ ਦਿਖਾ ਦੇ ਤੈਨੂੰ। ਨਹੀਂ, ਬਾਅਦ ਦੇਖ ਲੈ ਕਿਤੇ ਬਾਥਾਂ ਤੋਂ ਕੋਈ ਨੇ। ਠੀਕ ਹੈ।
ਠੀਕ ਹੈ, ਜਿਸ ਤਰ੍ਹਾਂ ਤੈਨੂੰ ਠੀਕ ਲੱਗਾ, ਬਦਲਨੇ ਬਦਲ ਦੇ, ਤੇਰੀ ਮਰਜ਼ੀ ਹੈ।
ਤੂੰ ਦੱਸ ਯਾਰ।
ਮੈਂ ਤਾਂ ਸਮਾਨ ਤੇਰੇ ਮੂਹਰੇ ਗੇਰ ਦੇ ਲਿਆਣਗੇ, ਸਾਰਿਆਂ ਵਾਸਤੇ ਨਵੇਂ ਆਏ ਵੇ ਹੋਰਨ।
ਜੋ ਹੁੰਦੇ ਉਹ ਠੀਕ ਹੈ ਸਾਰੇ, ਉਹ ਹਾਂ ਇਸ ਠੀਕ ਹੈ। ਇਹ ਮੁਸ਼ਕਲ ਕੱਢੀ ਬਾਹਰ।
ਵੀਰੇ ਤਾਂ ਦੇਖ ਲੈ ਵੀਰ, ਜੋ ਵੀ ਪੈਣ ਪੈਣਾ ਹੋਆ, ਜਿਸ ਤਰ੍ਹਾਂ ਤੇਰਾ ਮਨ ਕਰਾ।
ਠੀਕ ਆ ਬਾਜ।
ਬਸ ਚੱਲਣ ਦੇ ਫਿਰ। ਲਾਗੇ ਬਾਈ ਟਰੈਕਟਰ ਲੈਣ ਮਾ ਤਿੰਨੇ ਆਪਣੇ, ਬਾਰਾਂ ਵੱਜ ਗਏ, ਗਰਮੀ ਬਹੁਤ ਹੈ ਬਾਈ ਅੱਜ। ਕਰੀਏ ਬਾਈ ਫਿਟਿੰਗ ਲਾਈਟਾਂ ਕੀ, ਕਰੋ ਚੈੱਕ। ਪੱਤੀਆਂ ਲਾ ਕੇ ਨਟ ਲਏ ਤੇ ਟੀ ਵੀ ਐਸ ਕੇ ਰੀਜਨਲ। ਮੜਾਈ ਮੜੋਈ ਕਰਕੇ ਦੇਖ ਲਈ ਬਾਈ, ਫਸਦੀ ਨਹੀਂ ਹੈ ਕਿਤੇ ਵੀ ਲਾਈਟ। ਇੱਕ ਲਾਈਟ ਲਾ ਦੀ ਹਰਵਿੰਦਰ ਨੇ ਕੱਲੇ ਕੱਲੇ ਟਰੈਕਟਰ ਦੇ ਮੂਹਰੇ ਕੱਲੀ ਕੱਲੀ ਸਪਰੇਅ ਰੱਖਦੀ। ਪਰਮਵੀਰ ਵੀ ਆਣੇ ਵਾਲਾ ਬਾਈ। ਹਰਵਿੰਦਰ ਨੂੰ ਮਾਰੇ ਨੂੰ ਅੱਜ ਬੜਾ ਚਾਅ ਚੜ ਰਿਹਾ ਕੰਮ ਦਾ। ਇਹ ਜੌਂਡੀਅਰ ਕੀ ਸਪਰੇਅ ਨੇ ਆਪਣੇ ਕੀ ਲੱਗ ਰੱਖ ਲਈ। ਹਾਰਨ ਲੱਗ ਰਿਹਾ ਜੌਂਡੀਅਰ ਕੇ ਅੱਠ ਆਪਣਾ ਹੌਲੈਂਡ ਕੇ ਹਾਰਨ ਉਹੀ ਚੱਲ ਗਏ ਬਾਈ, ਠੀਕ ਤੇ ਤਾਰਾਂ ਤੂਰਾਂ ਖੁੱਲੀ ਵੀ ਦੀਆਂ ਨਹੀਂ ਬਾਈ। ਆਪਣਾ ਇਸ ਲਾਈਟ ਗੀਆਂ ਗਲੀਆਂ ਵੱਜ ਗਈਆਂ, ਹੌਲੈਂਡ ਨੂੰ ਆਪਣਾ ਲਾਈਟ ਲੱਗ ਗਈ ਬਾਈ। ਆ ਗਏ ਆਪਾਂ ਅੱਠ ਸੌ ਪਚਵੰਜੇ ਪਰ, ਇਹ ਗਲੀਆਂ ਵੱਜ ਰਹੀਆਂ ਲਾਈਟ ਗੀਆਂ।
ਬਾਕੀ ਲਾਈਟਾਂ ਠੀਕ ਹੈ ਬਾਈ, ਨਹੀਂ ਲਾਈਟਾਂ ਚੇਂਜ ਕਰਨੀ ਪੈਣੀਆਂ, ਨਹੀਂ ਲਾਈਟਾਂ ਸਹੀ ਨਹੀਂ ਹੈਗੀਆਂ। ਯੋ ਗਲੀ ਆਪਾਂ ਇੱਕ ਬਾਅਦ ਮਾ ਨਟ ਮਾ ਕੰਮ ਲੈ ਲੇਂਗੇ ਪੱਤੀ ਦਾ, ਇੱਕ ਮਾ ਤਾਰ ਕੱਢ ਲੇਂਗੇ, ਇੱਕ ਗਲੀ ਹੋਰ ਨਿਕਲੇਗੀ। ਜੌਂਡੀਅਰ ਕੀ ਲਾਈਟ ਵੀ ਚੇਂਜ ਹੋ ਕੇ ਆਵੇਗੀ, ਬਾਅਦ ਮਾ ਬਦਲ ਲੈਂਗੇ ਬਾਈ, ਜੇ ਟਾਈਮ ਲੱਗਿਆ ਬਦਲ ਲੈਂਗੇ, ਨਹੀਂ ਚਲੀ ਜਾਏਗੀ ਇਸ ਤਰ੍ਹਾਂ। ਬਾਈ ਜਿਹੜੀ ਆਪਾਂ ਛਾਤਰੀ ਮਾ ਲਾਈਟਾਂ ਲਵਾਵਾਂ, ਆਪਾਂ ਇੰਨੇ ਪੈਸੇ ਲਾਵਾਂ ਨਾ, ਕੋਈ ਫਾਇਦਾ ਨਹੀਂ ਹੈਗਾ। ਛਤਰੀ ਧੜਕਾ ਬਹੁਤ ਹੈ, ਧੜਕਣੇ ਕਾਰਨ ਲਾਈਟਾਂ ਖਰਾਬ ਹੋ ਜਾਂ। ਪਿੱਛੇ ਆਪਾਂ ਨੇ ਅੱਠ ਸੌ ਪਚਵੰਜਾ ਮੈਂ ਲਵਾਈ ਦੀਆਂ, ਕੱਦੂ ਮੈਂ ਲਵਾਈ ਦੀਆਂ, ਕੱਦੂ ਹੁੰਦੇ ਹੁੰਦੇ ਲਾਈਟਾਂ ਟੁੱਟ ਲਈਆਂ, ਚਾਰ ਲਵਾਈ ਦੀਆਂ, ਇਵਨ ਉਸਕੀਆਂ ਦੋ ਹੌਲੈਂਡ ਪਰ ਲੱਗ ਰਹੀਆਂ। ਪੰਜ ਛੇ ਹਜ਼ਾਰ ਰੁਪਇਆ ਲੈ ਲੈਦਾ ਬਾਈ ਬੰਦੇ ਵਾਂਗੂ ਖੜਾਇਆ ਦਾ ਆਪਣਾ ਪੁਲ ਕੇ ਨੇੜੇ ਬੰਦਾ, ਠੀਕ ਆ। ਇੰਡੀਕੇਟਰ ਵੀ ਨਵੇਂ ਠੋਕਦੇ ਚੱਕ ਹੈ। ਹਮੇ ਟਰੈਕਟਰ 'ਤੇ ਮਾਰਾ ਗੇੜਾ ਨਹੀਂ ਵੱਜਿਆ ਗਾ ਵੀ ਇੰਡੀਕੇਟਰ ਖਰਾਬ ਦੇ, ਨਵਾਂ ਟਰੈਕਟਰ ਇੰਡੀਕੇਟਰ ਕਿਸ ਤਰ੍ਹਾਂ ਖਰਾਬ ਹੋ ਜਾਏਂਗੇ ਇਹ ਬਾਈ। ਤਾਂ ਹੀ ਆਪਾਂ ਨੇ ਜੀਰਾ ਘਰਾਂ ਬੁਲਾਇਆ। ਹਾਂਜੀ, ਇਹਨੂੰ ਪੁੱਛ ਲੈ ਕੋਈ ਤਾਰ ਤੂਰ ਪਾਉਣੇ ਨੂੰ ਕੁਛ ਚਾਹੀਦਾ ਹੋਵੇ ਗਲੀ ਗੁਲੀ।
ਦੱਸੋ ਵੀਰ, ਹੁਣ ਕੋਈ ਚਾਹੀਦੀ ਹੈ ਸਾਨੂੰ ਗਲੀ ਗੁਲੀ?
ਖੜੇ ਆ ਬਾਈ ਲਾਈਨ ਮਾ ਝੋਟੇ ਮੂੰਹ ਚੱਕੀ। ਦੁਪਹਿਰਾ ਹੋ ਗਿਆ, ਰੋਟੀ ਦਾ ਚੱਲ ਗਿਆ ਕੰਮ। ਇਹ ਤਾਂ ਨਹੀਂ ਕਹਿੰਦਾ ਭੁੱਖੇ ਮਾਰਦੇ। ਬੱਚੇ ਵੀ ਆ ਗਏ ਬਾਈ ਸਕੂਲ ਤੇ। ਪਰਮਵੀਰ ਸਿੰਘ ਭੰਗੂ ਆਪਣਾ। ਸਾਫ਼ ਨਹੀਂ ਆ ਰਹੀ ਵੀਡੀਓ ਇੱਧਰ ਤੇ।
ਲੈ ਲਾ।
ਹੌਲੈਂਡ ਹੋ ਗਿਆ ਬਾਈ ਕੰਪਲੀਟ, ਤਾਰਾਂ ਤੂਰਾਂ ਲੱਗ ਗਈਆਂ ਬਾਈ, ਐਨ ਓਕੇ ਦੀ ਰਿਪੋਰਟ। ਬਾਕੀ ਕੱਲ੍ਹ ਨੂੰ ਧੋ ਧੂ ਕੇ ਸਪਰੇਅ ਮਾਰ ਦੇਂਗੇ, ਇੱਥੇ ਇੱਥੇ ਮਾਰਨੀ ਹੈ ਬੇਟਾਂ ਬੂਟਾਂ ਪਰ ਹੋਰ ਸਾਰੇ ਕਿਤੇ। ਹਾਰਨ ਵੀ ਨਵੇਂ ਲਾ ਦੇ ਬਾਈ ਇਹਨੂੰ, ਪੁਰਾਣੇ ਖੋਲ ਕੇ ਰੱਖ ਦੇ ਕੇ। ਨਹੀਂ ਪਏ ਆ ਮਿੱਡਾ ਕੇ ਹਾਰਨ, ਇਹ ਮੋੜ ਕਰਾਣੇ ਆ ਬਾਈ, ਖਰਾਬ ਹੋ ਗਏ। ਘਨੌਰ ਤੇ ਲਵਾਏ ਤੇ ਜੌਂਡੀਅਰ ਕੇ ਅਰਥ ਉਰਥ ਲੱਗ ਗਏ ਸਭ, ਹਾਰਨ ਲੱਗ ਗਏ ਇਹਨੂੰ, ਰਿਲੇ ਲੱਗ ਗਈ, ਪਿਛਲੀ ਲਾਈਟਾਂ ਕਸੀਆਂ ਗਈਆਂ ਬਾਈ। ਇਹ ਲਾਈਟ ਵੀ ਬਾਈ ਪਸੰਦ ਨਹੀਂ ਹੈ ਆਪਣੇ, ਉਹ ਲਾਈਟ ਨਾ ਕਸੀ ਹੈ ਨਾ ਕੁਛ, ਉਹ ਲਾਈਟ ਵੀ ਬੇਕਾਰ ਹੈ। ਨਹੀਂ ਆਉਂਦੇ ਜਾਂਦੇ ਬਾਈ ਉਸਕੀ ਦੋ ਹੀ ਲਾਈਟਾਂ ਮੋੜ ਕੇ ਆਵੇਂਗੇ ਆਪਣੀਆਂ, ਜਿਹੇ ਜਿਹੀ ਨੂੰ ਨਹੀਂ ਲਾਈਟਾਂ ਕਹਿੰਦਾ, ਜਿਸ ਤਰ੍ਹਾਂ ਹੋਲੈਂਡ ਨੂੰ ਆਵਾ ਇਹ ਫਰੇਮ ਮੰਗੀ ਦੀ ਜੋ ਇਹਨਾਂ ਹੋਰ ਦੇ ਦੀ ਆਪਾਂ ਨੂੰ, ਜੌਂਡੀਅਰ ਕੀ ਵੀ ਹੋਰ ਦੇ ਦੀ। ਅੱਠ ਸੌ ਬਵੰਜਾ ਦੀ ਲਾਈਟ ਸਹੀ ਦਈ ਹੈ ਪਿਛਲੀ, ਐਨ ਓਕੇ ਜਿਹੜੀ। ਮਾਨੇ ਵੀ ਇਸਕੀ ਚਾਰੇ ਤਾਰ ਦੇ, ਉਸਕੀ ਵੀ ਦੋ ਹੀ ਚਾਰੇ ਨੇ ਗੋਲ ਲਾ ਦੇ ਬਾਈ, ਇੱਕ ਵੀ ਹੈ। ਹਾਂਜੀ, ਅੱਠ ਸੌ ਬਵੰਜਾ ਨੂੰ ਵੀ ਲਾ ਦੀਆਂ ਬਾਈ ਲਾਈਟਾਂ, ਨਹੀਂ ਟੁੱਟੀ ਵੀ ਦੀਆਂ, ਗੈਸ ਵੈਲਡਿੰਗ ਕਰਾ ਲਏ ਤੇ ਸਪਰੇਅ ਮਾਰਾਂ ਬਾਈ ਇਹਨਾਂ ਪਰ ਲਾਈਟਾਂ ਪਰ। ਬਸ ਜੀਰੀ ਦਾ ਕੰਮ ਰਹਿ ਗਿਆ ਜੀ, ਆਪਣਾ ਕੰਮ ਕੰਪਲੀਟ ਹੋ ਗਿਆ। ਅੱਠ ਸੌ ਬਵੰਜਾ ਹੀ ਚੱਲ ਰਹੀ ਹੈ ਸਫਾਈ ਏਅਰ ਕਲੀਨਰ ਦੀ। ਇਹ ਫਿਲਟਰ ਕੱਢਿਆ ਵਾ ਤਾਂ ਕਈ ਦਿਨ ਹੋ ਗਏ ਮੁਖਤਿਆਰ ਨੇ, ਇਹ ਨਵਾਂ ਲਿਆਉਣਾ ਅੱਜ, ਇਹਨੂੰ ਪਾ ਦੇ ਆ।
ਇਹ ਵੀ ਕੰਪਲੀਟ ਹੋ ਗਿਆ, ਜੋ ਵੀ ਕੰਪਲੀਟ ਹੋ ਗਿਆ। ਗਿਆ ਵਾ ਤਾਂ ਹੁਣ ਆਇਆ ਟਰਾਲੀ ਕੱਢ ਕੇ। ਜੌਂਡੀਅਰ ਪਰ ਲੱਗ ਰਿਹਾ, ਨਖਰਾ ਬਹੁਤ ਹੈ ਛੋਕਰੇ ਮੈਂ। ਜੋ ਕਾ ਇਸਕਾ ਉਹੀ ਕੰਮ ਹੈ, ਵੀਡੀਓ ਲੱਗ ਜਾ ਬਣਾਉਣ। ਦੱਸੋ ਜੀ, ਆਪਣਾ ਰੁਜ਼ਗਾਰ ਵੀ ਨਾ ਬੰਦਾ ਕਰੇ।
ਯਾਰ ਕਦ ਕਿਹਾ ਮੈਂ?
ਜੱਚ ਰਿਹਾ ਬਾਈ। ਸਾਰਾ ਪਰਿਵਾਰ ਕੰਮ ਲਾ ਦਿਆ, ਲੰਬੜਦਾਰ ਵੀ ਲਾ ਦਿਆ। ਗੰਜਾ ਆ ਰਿਹਾ ਇਸ ਵਾਰ, ਪੈਸਾ ਬਹੁਤ ਹੈ ਲੰਬੜਦਾਰ ਪਾ। ਇੱਧਰ ਬਾਈ ਮੈਨੇਜਰ ਵੀ ਆਏ ਹੋਏ ਆ। ਹੈ ਮੈਨੇਜਰ ਵਾਲੇ ਕੱਪੜੇ ਕੋਈ ਲੱਗੀ ਜਾ। ਹਾਂ, ਸਿਰ ਪਰ ਬਾਪ ਨਹੀਂ ਰਿਹਾ, ਪਰਨਾ ਬੰਨ ਲੈ ਕਰ।
ਕੀ ਉਹ ਬਣਵਾਵੇਗਾ ਨਿੱਕੂ ਵਾਲੀ?
ਸੁਣ ਗਿਆ, ਕਬੀਲਦਾਰੀ ਕੀ ਬਾਤ ਕਰੇ ਕਰਾਂ। ਨਿਬੜ ਗਿਆ ਬਾਈ ਕੰਮ, ਕੰਪਲੀਟ ਹੋ ਗਿਆ। ਲਾਈਟਾਂ ਦਾ, ਹੋਰਨਾਂ ਦਾ, ਰਲੇਆਂ ਲੱਗ ਗਈ ਬਾਈ। ਤਿੰਨੇ ਝੋਟੇ ਇੱਕ ਸਾਰ ਕੇ ਹੋ ਗਏ ਬਾਈ ਆਪਣੇ। ਚਿੜੀ ਦਾ ਬੱਚਾ, ਦੈਂਤ, ਝੋਟਾ ਚਲਿਆ ਗਿਆ ਬਾਈ ਜੀਰਾ। ਬਹੁਤ ਵਿਚਾਰੇ ਨੇ ਰੀਝ ਗੱਲ ਕੰਮ ਕਰਿਆ। ਕੁਛ ਸਮਾਨ ਲਿਆ ਤਾਂ ਥੋੜ੍ਹਾ ਜਿਹਾ, ਬਾਕੀ ਲੇਬਰ ਜੋ ਬਣੀ ਹੈ ਦੇ ਦੀ ਬਾਈ। ਬਾਈ ਹੁਣ ਰਹਿ ਗਏ ਆਪਣੇ ਵੇਟ, ਵੇਟ ਕਰਦੇ ਆਪਾਂ ਨੇ ਆਰਡਰ ਅੱਜ। ਤਲਵਿੰਦਰ ਵੀਰ ਨੂੰ ਕਹਿ ਦਿਆ, ਉਹਨੇ ਕੱਲ੍ਹ ਨੂੰ ਬਣਵਾ ਦੇਣੇ ਆ। ਵੀਰ ਨੇ ਬਣਵਾ ਕੇ ਆਪੇ ਭੇਜ ਦੇਣੇ ਆ। ਬਾਕੀ ਐਨ ਓਕੇ ਦੀ ਰਿਪੋਰਟ ਹੈ। ਲਾਈਟਾਂ ਬਾਲ ਕੇ ਚੈੱਕ ਕਰਾਵਾਂ ਤੁਹਾਨੂੰ, ਇੱਕ ਮਿੰਟ, ਥੋੜ੍ਹਾ ਜਿਹਾ ਬਾਈ ਸਬਰ। ਇਕੱਲੇ ਇਕੱਲੇ ਦੀ ਲਾਈਟਾਂ ਬਾਲਣੇ ਥੋੜ੍ਹਾ ਟਾਈਮ ਲੱਗੇਗਾ। ਹਾਂਜੀ, ਮੈਨੂੰ ਨਹੀਂ ਪੁੱਤ ਪਤਾ। ਲੈ ਬਾਈ ਕਰੋ ਚੈੱਕ ਫਰੰਟ ਲੁੱਕ। ਹਾਲੈਂਡ ਸਭ ਤੋਂ ਵੱਧ ਜੱਚ ਰਿਹਾ ਇਹਨਾਂ ਲਾਈਟਾਂ ਗੱਲ। ਜੌਂਡੀਅਰ ਕਰੋ ਬਾਈ ਚੈੱਕ ਆਪਣਾ। ਪਿਛਲੀਆਂ ਲਾਈਟਾਂ ਵੀ ਬਾਈ ਬਾਲ ਕੇ ਦਿਖਾ ਦੇ ਆ ਬਾਈ। ਬਾਕੀ ਸਮਾਨ ਬੰਦੇ ਨੇ ਵਧੀਆ ਦਿਆ, ਥੋੜ੍ਹਾ ਜਿਹਾ ਲਾਈਟਾਂ ਮਾ ਗੜਬੜ ਕਰ ਗਿਆ ਪਿਛਲੀਆਂ ਮਾ। ਲੈ ਬਾਈ, ਜਦ ਨਾ ਬਾਈ ਛੋਟੇ ਹੁੰਦੇ ਮੰਡੀਆਂ ਮਾ ਜਾਏ ਕਰਿੰਦੇ, ਉੱਥੇ ਕਾਲੇ ਕੇ ਟਰੈਕਟਰ ਹੋਏ ਕਰਿੰਦੇ ਅੱਠ ਸੌ ਪਚਵੰਜੇ, ਉਹਨਾਂ ਦੇ ਪਿੱਛੇ ਲਾਈਟਾਂ ਲਾਈ ਵੀ ਹੋਏ ਕਰਿੰਦੇ ਇਸ ਤਰ੍ਹਾਂ ਦੋ ਦੋ ਓਰੀਜਨਲ। ਫਿਰ ਕਈ ਵਾਰੀ ਬਾਈ ਪਿੱਛੇ ਲਵਾ ਲੀਆਂ ਛਾਤਰੀ ਪਰ, ਕਦੇ ਕਿਤੇ ਲਵਾ ਲੀਆਂ। ਮਤਲਬ ਮੈਂ ਉਸਕੇ ਟਰੈਕਟਰ ਦੇਖ ਕੇ ਮਤਲਬ ਬਹੁਤ ਮਤਲਬ ਤਰਸੇ ਕਰਿੰਦੇ ਚੀਜ਼ਾਂ ਨੂੰ ਵੀ ਆਪਾਂ ਵੀ ਕਦੇ ਲਾਈਟਾਂ ਲਾਵਾਂਗੇ ਦੋ ਦੋ ਜੋੜ ਕੇ। ਅੱਜ ਬਾਈ ਆਪਾਂ ਨੇ ਆਪਣੇ ਤਿੰਨੇ ਟਰੈਕਟਰਾਂ ਦੇ ਪਿੱਛੇ ਰੀਜਨਲ ਲਾਈਟਾਂ ਲਾ ਦੀਆਂ। ਬਾਕੀ ਚੈੱਕ ਕਰੋ ਬਾਈ ਕੁਆਲਿਟੀ। ਵੇਟ ਪਾ ਕੇ ਬਾਈ ਤੁਹਾਨੂੰ ਤਿੰਨੇ ਟਰੈਕਟਰਾਂ ਦੀ ਫਿਰ ਇੱਕ ਸਾਲ ਰੀਲ, ਇੱਕ ਸਾਰ ਦੀਆਂ ਰੀਲਾਂ ਬਣਾ ਕੇ ਐਨ ਚੈੱਕ ਕਰਾਵਾਂਗੇ ਵੀਡੀਓ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਅਗਲੇ ਬਲੌਗ ਨਾਲ, ਧੰਨਵਾਦ।